ਹਜ਼ਾਰ ਦੀ ਦੇ ਦਾਂਗੇ।
ਹਾਂ ਨਾ ਪਝੱਤਰ ਹਜ਼ਾਰ ਦੀ।
ਹੋਰ ਜਾਣ ਦੋ।
ਹਾਂ ਨਾ ਤਿਹੱਤਰ ਹਜ਼ਾਰ ਦੀ ਦੇ ਦਾਂਗੇ।
ਕਿਆ ਬਾਤ, ਅੱਜ ਭਾਊ ਥਾਪੀਆਂ ਮਾਰਦਾ।
ਹਾਂ ਨਾ ਬਹੱਤਰ ਹਜ਼ਾਰ ਦੀ ਦੇ ਦਾਂਗੇ।
ਬਹੱਤਰ ਹਜ਼ਾਰ, ਬਹੱਤਰ ਹਜ਼ਾਰ ਦੀ।
ਲੈ
ਜਾਣ ਦੇ ਸੱਤਰ ਦੀ, ਜਾਣ ਦੇ ਇੱਕ ਹੋਰ
ਲੈ ਵੇਖੀ, ਉਹ ਰੁਕ ਜਾਂਦਾ, ਵੇਖੀ ਜਾਊ।
ਨਹੀਂ, ਇੱਕ ਅੰਦਰ ਕੁਲਦੀਪ ਸਿੰਘ ਕੋਈ ਗੱਲ
ਬਸ ਬਸ
ਹੁਣ ਸਰੀਰ ਬਣ ਗਿਆ ਹਨਾ।
ਹੀ ਨਹੀਂ।
ਆਓ ਤੇ
ਅਗਲਾ ਭਾਵੇਂ ਕੁਲਦੀਪ ਸਿੰਘ ਚਾਰ ਚਵਾਈਆਂ ਕਰੇ, ਦਸ ਕਿਲੋ ਤੋਂ ਅੰਦਰ ਹੋਵੇ ਤੇ ਮੱਝ ਮੁਫਤ ਫੜਾ ਦੇਣੀ।
ਨਹੀਂ ਠੀਕ ਆ, ਕਿਆ ਬਾਤ ਆ, ਵੱਡੀਆਂ ਆਫਰਾਂ।
ਸਹੀ ਨਹੀਂ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਢੋਟੀਆਂ ਆ ਜਾਂਦੀਆਂ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਸ਼੍ਰੀ ਤਰਨਤਾਰਨ ਸਾਹਿਬ ਆ ਜਾਂਦਾ। ਤੇ ਤੁਹਾਨੂੰ ਮਿਲਾਉਣ ਲੱਗੇ ਆ, ਮੰਨ ਲਓ ਵੀ ਇੱਕ ਖਾਸ ਚਿਹਰੇ ਨੂੰ। ਚਿਹਰਾ ਇਸ ਕਰਕੇ ਖਾਸ ਕਹਤਾ ਕਿ ਆਨਲਾਈਨ ਜਿਹੜੇ ਭੈਣਾਂ ਭਰਾ ਵੀ ਪਸ਼ੂਆਂ ਦੀ ਲੈਣ ਦੇਣ ਕਰਦੇ ਆ ਤੇ ਉਹ ਤਕਰੀਬਨ ਸਾਰੇ ਹੀ ਜਾਣਦੇ ਆ ਭਾਊ ਨੂੰ, ਭਾਊ ਦੀਆਂ ਗੱਲਾਂ ਨੂੰ ਤੁਸੀਂ ਬਹੁਤ ਪਿਆਰ ਸਤਿਕਾਰ ਦਿੰਦੇ ਆ। ਤੇ ਬਾਕੀ ਇੱਕ ਇਹ ਨੰਬਰ ਆ ਕਿ ਜਿਹੜਾ ਪਸ਼ੂ ਇਹ ਸੇਲ ਕਰਦੇ ਆ, ਤਕਰੀਬਨ ਪ੍ਰਮਾਤਮਾ ਦੀ ਕਿਰਪਾ ਨਾਲ ਵੀ ਇੱਕ ਨੰਬਰ 'ਚ ਕੰਮ ਆ, ਕਿਉਂਕਿ ਜਿੰਨਾ ਦੁੱਧ ਦੱਸਿਆ ਜਾਂਦਾ, ਵੱਡੀਆਂ ਆਫਰਾਂ ਹੁੰਦੀਆਂ ਵੀ ਯਾਰ ਜਿੰਨਾ ਦੁੱਧ ਦੱਸਿਆ ਗਿਆ ਉਹਨਾਂ ਤੁਸੀਂ ਭਾਵੇਂ ਚਾਰ ਡੰਗ ਚੋ ਲਿਓ। ਸੂਈਆਂ ਸਵਾਈਆਂ ਵਿਖਾ ਦਿਆਂਗੇ। ਭਾਊ ਕੋਲੋਂ ਦੋ ਚੰਗੇ ਦੁੱਧ ਤੇ ਚੱਲਦੀਆਂ ਮੱਝਾਂ ਝੋਟੀਆਂ ਤੇ ਇੱਕ ਆ ਗਈ ਟੌਪ ਦਾ ਨਗੀਨਾ ਝੋਟੀ ਆ ਸੱਜਣੋ, ਗੱਬਣ। ਕਿੰਨੇ ਦਿਨ ਲਊਗੀ ਭਾਊ ਤੋਂ ਪੁੱਛਾਂਗੇ। ਤੇ ਅੱਜ ਲਾਈਕ ਲੂਈਕ ਸ਼ੇਅਰ ਸ਼ੂਰ ਕਮੈਂਟ ਕਰਕੇ ਜਰੂਰ ਦੱਸਿਓ ਵੀ ਭਾਊ ਦੇ ਪਸ਼ੂ ਕਿਵੇਂ ਦੇ ਤੇ ਵੀਡੀਓ ਤੁਹਾਨੂੰ ਕਿਵੇਂ ਲੱਗੀ। ਆਜੋ ਜੁੜਿਓ ਐਂਡ ਤੱਕ। ਤੁਹਾਡਾ ਧੰਨਵਾਦ ਸਾਰੇ ਭੈਣਾਂ ਭਰਾਵਾਂ ਦਾ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਕੁਲਦੀਪ ਸਿੰਘ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਵੀਰ?
ਮੇਰਾ ਤੁਸੀਂ ਸੁਣਾਓ,
ਮੇਰਾ ਚਾਹੀਦਾ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਜਿੰਨੇ ਵੀ ਆਪਾਂ ਨੂੰ ਹਨਾ ਪਿਆਰ ਸਤਿਕਾਰ ਕਰਦੇ ਆ।
ਆ ਪਿਆਰ, ਹਾਂ, ਇਵੇਂ ਭੈਣ ਭਰਾਵਾਂ ਸਿਰ ਤੇ ਕੁਲਦੀਪ ਸਿੰਘ ਵਪਾਰ ਹੁੰਦਾ ਹੀ ਭੈਣ ਭਰਾਵਾਂ ਸਿਰ ਤੇ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਤੇ ਬਾਕੀ ਤੁਹਾਨੂੰ ਪਿਆਰ ਕਰਦੇ ਆ ਲੋਕ ਸਾਰੇ।
ਤੇ ਆਪ ਪਿਆਰ ਕਰਦੇ ਆਪਾਂ ਮੈਂ ਦੁੱਧ ਬਣਾ ਬਣਾ ਕੇ ਦੇਣ ਵਾਲੇ, ਕਿਉਂ ਇਹ ਥੋੜਾ ਰਾਤ ਦੀ ਸੂਈ ਥਾਪੀ ਮਾਰ ਕੇ ਆਖਣਾ ਬਾਰਾਂ ਕਿਲੋ ਦਿੰਦੀ ਹੂੰ, ਉਹ ਗੱਲਾਂ ਨਹੀਂ, ਜਿੰਨਾ ਉਹ ਆਪਾਂ ਉਹਨਾਂ ਦੱਸਾਂਗੇ।
ਹਾਂ ਹਾਂ, ਮੈਂ ਪਹਿਲਾਂ ਹੀ ਇਹ ਵਰਲਡ ਜੂ ਕੀਤਾ ਵੀ ਜਿਹੜੀ ਗੱਲ ਕਹਿਤੀ ਉਹ ਲੋਹੇ ਤੇ ਲੀਕ ਆ।
ਹਾਂਜੀ, ਉਹ ਤੈਨੂੰ ਦੱਸੀ, ਹਾਂ ਉਹ ਤੈਨੂੰ ਦੱਸੀ, ਭਾਵੇਂ ਅਗਲਾ ਚਾਰ ਡੰਗ ਆਣ ਕੇ ਕੁਲਦੀਪ ਸਿੰਘ ਚੋਵੇ, ਕਿਉਂ ਅਗਲੇ ਪੈਸੇ ਲਾਉਣੇ ਆ, ਅਗਲਾ ਇਹ ਨਰਕ ਪਰਖ ਕਰਕੇ ਖੜੇ।
ਹਾਂ, ਤਸੱਲੀਆਂ ਕਰੇ। ਹਾਂਜੀ ਬਿਲਕੁਲ।
ਹਾਂ ਗੱਲਾਂ।
ਤੇ ਭਾਊ ਆਪਣਾ ਐਡਰੈਸ ਮਾੜਾ ਜਿਹਾ ਦੱਸੀਏ ਭੈਣਾਂ ਭਰਾਵਾਂ ਨੂੰ, ਵੈਸੇ ਤਾਂ ਸਾਰੇ ਜਾਣਦੇ ਹੀ ਆ।
ਹਾਂਜੀ, ਆਪਣਾ ਕੀ ਨਾਮ ਆ, ਕੀ ਨਾਮ ਆ, ਨੌਸ਼ਹਿਰਾ ਵੀ ਆਪਾਂ ਨੂੰ ਪੰਜ ਕਿਲੋਮੀਟਰ ਪੈਂਦਾ ਵਾ, ਤੇ ਸੇਰੋਂ ਵੀ ਸੇਰੋਂ ਵੀ ਪੰਜ ਕਿਲੋਮੀਟਰ ਆ।
ਸ਼ੇਰੋਂ ਵੀ ਪੰਜ ਤੇ ਨੌਸ਼ਹਿਰਾ ਵੀ।
ਤੇ ਇਧਰੋਂ ਆਪਣੇ ਖਡੂਰ ਸਾਹਿਬ ਟੋਟੇ ਲਾਉਣਾ ਹੋਵੇ ਤੇ ਟੋਟਾ ਵੀ ਆਪਾਂ ਨੂੰ ਜਿਹੜਾ ਵਾ ਵਈ ਪੁਈ, ਇਹ ਵੀ ਪੰਜ ਕਿਲੋਮੀਟਰ ਪੈਂਦਾ।
ਠੀਕ ਆ, ਇਹ ਵੀ ਪੰਜ
ਹਾਂਜੀ ਹਾਂਜੀ,
ਪੰਜ ਪੰਜ ਸੈਂਟਰ ਜਿਹੜਾ ਆ ਜਾਂਦਾ ਆਪਣਾ।
ਕਿਲੋਮੀਟਰ ਪੈਂਦਾ।
ਸੈਂਟਰ 'ਚ ਜਾ ਜਾਂਦੇ ਆ। ਹਾਂਜੀ ਹਾਂਜੀ ਹਾਂਜੀ
ਓਕੇ ਜਮਾ ਹਨਾ। ਠੀਕ ਆ। ਤੇ ਨੰਬਰ ਆਪਣੇ ਕਿਹੜੇ ਆ?
ਨੰਬਰ ਆਪਣੇ ਦੋ ਆ ਜੀ। ਪਹਿਲਾ ਨੰਬਰ ਆਪਣਾ ਬਿਆਸੀ ਚੁਰਾਸੀ ਨੌ ਤਰਵੰਜਾ ਨੌ ਸਤਾਈ ਤੇ ਅਠਾਨਵੇਂ ਪੰਜ ਤਰਵੰਜਾ ਬਾਨਵੇਂ ਸੱਤ ਸਤਾਹਠ।
ਠੀਕ ਆ।
ਹਾਂਜੀ,
ਤੇ ਬਾਕੀ ਦੱਸਣ ਦੀ ਤਾਂ ਲੋੜ ਹੀ ਨਹੀਂ, ਵਪਾਰ ਦਾ ਕੰਮ ਆ ਤਕਰੀਬਨ ਆਪਣਾ ਮੇਲ ਜੋਲ ਹੁੰਦਾ ਹੁੰਦਾ ਹੋ ਹੀ
ਹਾਂਜੀ, ਭੈਣ ਭਰਾ ਚਲੋ ਜਾਣਦੇ ਹੀ ਆ। ਹਾਂਜੀ ਹਾਂਜੀ,
ਹੋ
ਗਿਆ ਹਨਾ।
ਹੋ ਗਿਆ।
ਹੀ ਗਿਆ, ਹੋ ਗਿਆ।
ਦਾਣੇ ਪਾਣੀ ਦੀ ਗੱਲ ਹੁੰਦੀ ਆ।
ਬੜੇ ਚਿਰ ਦੇ ਬੜੇ ਚਿਰ ਦੇ ਡੀਕਾਂ ਜਾ
ਦਾਣੇ ਪਾਣੀ ਦੀ ਗੱਲ ਤੇ
ਅੱਛਾ, ਠੀਕ ਆ, ਵੀ ਦਾਣਾ ਪਾਣੀ ਨਹੀਂ ਸੀ ਰਲਦਾ।
ਕੁਲਦੀਪ ਸਿੰਘ ਬੜੇ ਚਿਰ ਦੇ ਡੀਕਾਂ ਜੇ, ਐਵੇਂ ਆਖੀਏ ਨਹੀਂ ਆ। ਉਹ ਆਂਦੇ ਵੀ ਬਾਹਰੀ ਸਾਲੀ ਰੂੜੀ ਦੀ ਵੀ ਸੁਣੀ ਜਾਂਦੀ ਆ, ਤੇ ਇਹ
ਦਾਣਾ ਬਣੇ
ਹਾਂਜੀ,
ਕਰਕੇ ਸਾਡੀ ਮਤਲਬ ਬਾਹਰੀ ਸਾਲੀ ਸੁਣਨ ਵਾਲੀ ਗੱਲ ਆ, ਜਿਹੜੇ ਬੰਦੇ ਨੂੰ ਬੰਦਾ ਦਿਲੋਂ ਚਾਹੁੰਦਾ ਹੋਵੇ ਨਾ, ਉਹ ਰੱਬ ਮਿਲਾ ਦਿੰਦਾ,
ਹਾਂ, ਰੱਬ ਮਿਲਾ ਦਿੰਦਾ,
ਮਿਲਾ
ਮਿਲਾ ਦਿੰਦਾ।
ਮਿਲਾ ਦਿੰਦਾ
ਆਪਣੇ ਆਪ ਹੀ।
ਹਾਂਜੀ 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 ਦੇਣ ਆ।
ਭਾਊ, ਕੋਈ ਸ਼ੱਕ ਨਹੀਂ ਹੈ ਨਾ। ਤੇ ਬਾਕੀ ਉਹਦੀ ਦੇਣ ਆ, ਸਾਰਾ ਕੁਝ ਰੱਬ ਕਰਦਾ, ਬੰਦਾ ਕੁਝ ਨਹੀਂ ਕਰ
ਉਤਰਾ ਹੀ ਮਾਹੌਲ ਚਾਲ ਬਣ ਜਾਂਦਾ ਵਾ,
ਬਾਕੀ ਕੁਲਦੀਪ
ਬਣ ਜਾਂਦਾ।
ਬਣ ਜਾਂਦਾ।
ਸਿੰਘ ਗੱਲਾਂ ਇਹ ਆ, ਮਤਲਬ ਦਿਲੋਂ ਸੱਚ ਬੋਲੇ।
ਹਾਂ,
ਅੱਗੇ ਕੋਈ ਆਪਾਂ ਜੇ ਸੌ ਪੀਸ ਦੇ ਵਿੱਚ ਕਿਸੇ ਨੂੰ ਦੋ ਪੀਸ ਮਾੜੇ ਪੈ ਸਕਦੇ, ਆਪਾਂ ਅੰਦਰ ਵੜ ਕੇ ਨਹੀਂ ਵੇਖਿਆ, ਪਰ ਜਿਹੜਾ ਚੋਇਆ ਹੁੰਦਾ, ਨਰਕ ਪਰਖ ਹੁੰਦੀ, ਉਹ ਭੈਣ ਭਰਾਵਾਂ ਨੂੰ ਸੱਚਾਈ ਦੱਸੀ।
ਬਿਲਕੁਲ ਬਿਲਕੁਲ।
ਜਿੰਨਾ ਹੈਗਾ ਹੋਇਆ ਪਾਈ ਆ ਉਧਰ, ਪਾਈ ਆ ਉਧਰ, ਇਹ ਨਹੀਂ ਆਪਾਂ ਬਾਰਾਂ ਦੱਸਿਆ ਤੇ ਨਿਕਲੇ ਅੱਠ, ਇਹੋ ਜਿਹੀਆਂ ਗੱਲਾਂ ਨਹੀਂ ਗੀਆਂ ਰੱਖਣੀ ਚਾਹੀਦੀਆਂ।
ਹਾਂ, ਫਿਰ ਫਿਰ ਗਲਤ ਹੋ ਜਾਂਦਾ ਹਨਾ।
ਹੁਣ ਕਈ ਵਾਰ ਵੀਡੀਓ ਕੁਲਦੀਪ ਸਿੰਘ ਵੇਖੀ ਦੀ ਆ ਤੇ ਥਾਪੀ ਮਾਰ ਕੇ ਰਾਤ ਦੀ ਸੂਈ ਦਾ ਆਂਦੇ ਬਾਰਾਂ ਕਿਲੋ ਬੋਲ ਆਈ। ਮੈਂ ਨਾ ਛੇ ਲੱਖ ਵਾਲੀ ਕੁਲਦੀਪ ਸਿੰਘ ਨਹੀਂ ਦਿੰਦੀ ਬਾਰਾਂ ਕਿਲੋ ਛਟਾੜੀਆਂ,
ਨਹੀਂ ਦਿੰਦੀ ਆ। ਆਪਣਾ ਵੀ ਕੰਮ ਆ ਵਪਾਰ ਦਾ, ਬਾਰਾਂ ਬੌਲਾ ਕਹਿਣਾ ਸੌਖਾ, ਦੁੱਧ ਕੰਡੇ ਤੇ ਰੱਖ ਦਈਏ ਬਾਰਾਂ ਦੁੱਧ ਬਹੁਤ ਬਣ ਜਾਂਦਾ, ਤੇ ਬੌਲਾ ਕਿਹੜੀ ਦਿੰਦੀ ਆ?
ਕਹਿਣਾ ਸੌਖਾ। ਹਾਂ, ਉਹ ਉਹ ਵੀ ਆਪਾਂ ਨੀਲੀ ਰਾਵੀ ਦੀ ਮੱਝ ਦੋ ਟਾਈਮ ਚਵਾ ਕੇ ਦਿੱਤੀ ਆ ਭੈਣ ਭਰਾਵਾਂ ਨੂੰ, ਤੇਰਾਂ ਲੀਟਰ ਦੁੱਧ ਆ, ਬਾਰਾਂ ਕਰਕੇ ਦਿੱਤੀ, ਤੇਰਾਂ ਲੀਟਰ ਦੁੱਧ ਆ।
ਹਾਂ, ਇਹਦੇ ਇਹਦੇ ਕੋਲੇ ਹਾਂ ਐ ਤਸੱਲੀਆਂ ਕਰਾਤੀਆਂ।
ਤਸੱਲੀਆਂ ਕਰਾ ਕੇ ਦਿੱਤੀਆਂ, ਕੱਲ ਦੀ ਸਾਈ ਪਾਤੀ ਆ, ਅਗਲੇ ਤਕਾਲਾਂ ਨੂੰ ਚੋਣ, ਸਵੇਰੇ ਚੋਣ, ਰਾਤ ਰਹਿਣ, ਮਰਜ਼ੀ ਆ, ਦੋ ਟਾਈਮ ਚਵਾਤੀ, ਹੋਰ ਭਾਵੇਂ ਜਿੰਨੇ ਮਰਜ਼ੀ ਚੋਣ।
ਠੀਕ ਆ, ਉਹ ਅਗਲਿਆਂ ਦੀ ਟੈਨਸ਼ਨ ਹਨਾ, ਜਦੋਂ ਤਸੱਲੀ ਹੋ ਗਈ ਉਦੋਂ ਲੈ ਜਾਣਾ।
ਬਾਕੀ ਆਪਣੇ ਕੁਲਦੀਪ ਕੁਲਦੀਪ ਭਾਈ ਜਿੰਨਾ ਦੁੱਧ ਦੱਸ ਦਿੰਦੇ ਆ ਨਾ, ਸਾਡੇ ਇੱਥੇ ਭਾਵੇਂ ਸੱਤ ਡੰਗ ਚੋ
ਹਾਂਜੀ ਹਾਂਜੀ
ਬਿਲਕੁਲ ਸਿਆਣੀ ਗੱਲ ਆ,
ਇਨਕਾਰ ਹੀ ਕੋਈ ਨਹੀਂ ਹੈ ਚੋਣ ਤੋਂ। ਜਿੱਦਣ ਆਪਾਂ ਡੱਕਾਂਗੇ ਨਾ ਕਿ ਨਹੀਂ ਚੋਣੀ ਮੱਝ, ਉਸ ਦਿਨ ਸਾਨੂੰ ਦੱਸਣਗੇ ਮੱਝ ਨਹੀਂ ਚਵਾਉਂਦੇ।
ਆਪਾਂ ਕੁਲਦੀਪ ਸਿੰਘ ਇਹੋ ਜਿਹੇ ਨਾਕੇ ਹੀ ਪਾਈ ਦੇ ਆ, ਪਿੱਛੇ ਜੀ ਇੱਕ ਪਾਈ ਤੇਰਾਂ ਲੀਟਰ ਤੋਂ ਅੰਦਰ ਕਿਲੋ ਹੋਵੇ ਤੇ ਕਿਲੋ ਮਗਰ ਤੀਹ ਤੀਹ ਹਜ਼ਾਰ ਰੁਪਇਆ ਛੱਡੀ ਜਾਵਾਂਗੇ।
ਐਵੇਂ ਗੱਲ ਸੀਗੀ, ਮੈਂ ਤੁਹਾਡੀ ਵੀਡੀਓ ਵੇਖੀ।
ਹੈ
ਹਾਂਜੀ,
ਹਾਂ
ਕਿ ਇੱਕ ਮਨ ਭੈਣ ਭਰਾ ਸੱਚਾਈ ਫੇਰ ਹੀ ਮੰਨਦੇ ਆ, ਨਹੀਂ ਤਾਂ ਉਤਰੇ ਆਪਾਂ ਜ਼ਬਾਨੀ ਦੇ ਆਹੀ ਦੇਣਾ ਤੇਰਾਂ ਵਾ ਚੌਦਾਂ, ਉਹ ਗੱਲਾਂ ਵੱਖਰੀਆਂ।
ਬਾਈ, ਵੱਡੀ ਬਹੁਤ ਵੱਡੀ ਗੱਲ ਆ, ਜੇ ਦੋ ਕਿਲੋ ਦੁੱਧ ਘਟ ਗਿਆ ਸੱਠ ਹਜ਼ਾਰ ਰੁਪਈਆ ਗਿਆ।
ਹਾਂ, ਸੱਠ ਹਜ਼ਾਰ ਹੋ ਗਿਆ, ਚੌਲੀ ਮੱਝ ਬਣ ਗਈ। ਹਾਂ, ਗੱਲਾਂ ਬਾਤਾਂ ਵਾ ਤੇ।
ਹਾਂ, ਤੋਕੜ ਮੱਝ ਆ ਜਾਣੀ ਸੀ ਵਾਕਿਆ ਹੀ।
ਹਾਂਜੀ ਹਾਂਜੀ
ਆਹ ਨਗੀਨਾ
ਤੇ ਭਾਊ ਜੀ ਆਪਾਂ ਗੱਲਾਂ ਬਾਤਾਂ ਕਰ ਲਈਆਂ, ਤੇ ਆਹ ਨਗੀਨੇ ਦਾ ਕੀ ਹਿਸਾਬ ਕਿਤਾਬ ਆ?
ਹਾਂਜੀ ਹਾਂਜੀ ਇਹ ਧਿਆਨ ਦਿੰਦੇ ਆ, ਮਤਲਬ ਕਈ ਤਰ੍ਹਾਂ ਦੇ ਆਪਾਂ ਸਲੋਧ ਕਰਦੇ ਆ ਤੇ ਸਲੋਧ ਕਰਨ ਤੋਂ ਬਿਨਾਂ ਹੀ ਭੈਣ ਭਰਾ ਮਤਲਬ ਵੇਖ ਲੈਣ ਕਿੰਨੇ ਕੁ ਪਾਣੀ 'ਚ ਫਿਰਦੀ ਆ।
ਨਹੀਂ, ਵਾਕਿਆ ਹੀ ਗੱਲ ਸੱਚਾਈ ਵਾਲੀ ਆ।
ਹੈ ਇਹ ਕੁਲਦੀਪ ਸਿੰਘ ਕਿਤੇ ਇਹਦੇ ਭੋਰਾ ਮਾਸਾ ਵੀ ਸਿੰਗ ਨੂੰ ਟੱਚ ਨਹੀਂ ਕੀਤਾ, ਇਹ ਨਹੀਂ ਕੋਈ ਇਹਦਾ ਸਿੰਗ ਬਣਿਆ ਵਾ ਹੈ, ਤੇ ਜਾਂ ਇਹਦੇ ਮਤਲਬ ਆਪਾਂ ਥਣ ਥੁਣ ਖਿੱਚ ਕੇ ਵਿਰਲ ਕੀਤਾ ਹੋਵੇ ਤੇ ਰੱਬ ਵੱਲੋਂ ਹੀ ਇੱਕ ਇਹਦੀ ਵੇਖ
ਹਾਂ, ਰੀਜਨਲ
ਬਸ ਜਿੱਦਾਂ ਮਰਜ਼ੀ ਦੇ, ਗੱਲ ਹੀ
ਹੈ। ਆਹੋ, ਕੋਈ ਗੱਲ ਹੀ ਨਹੀਂ ਤੇ।
ਵਾ ਵੀ ਕੁਦਰਤ ਨੇ ਇਹਨੂੰ ਹੀਰਾ ਬਣਾਇਆ।
ਕੋਈ ਨਹੀਂ ਆ।
ਹਾਂਜੀ,
ਠੀਕ ਆ। ਤੇ ਭਾਊ ਜੀ ਸੂਆ ਕਿਹੜਾ ਸੂਗੀ?
ਇਹ ਸੂਆ ਓਰੀਜਨਲ ਦੂਜਾ ਸੂਆ ਸੁੰਦੀ ਆ ਇਹ।
ਓਕੇ, ਦੂਜਾ ਸੂਗੀ।
ਹਾਂ, ਕੋਈ ਸੱਤ ਦਿਨ ਵੀ ਖੜ ਸਕਦੀ, ਅੱਠ ਵੀ ਖੜ ਸਕਦੀ, ਪੰਜ ਵੀ ਖੜ ਸਕਦੀ, ਇਹ ਦਿਨ ਕੱਢਦੀ ਆ ਜੀ।
ਠੀਕ ਆ, ਹਫਤੇ ਦੇ ਵਿੱਚ ਵਿੱਚ ਸੂੰਦੀ ਆ।
ਹਾਂ, ਇਹਨੂੰ ਜਾਣੀ ਕਿ ਵਾਹਵਾ ਦਿਨਾਂ ਦੇ ਸਵਾਉਣੇ ਆ, ਇਹ ਇਸ ਤਰ੍ਹਾਂ ਹੀ ਆ, ਪੰਜ ਸੱਤ ਦਿਨ ਹੋ ਗਏ, ਇਸ ਤਰ੍ਹਾਂ ਹੀ ਆ, ਇਹ ਇਸ ਤਰ੍ਹਾਂ ਹੀ ਆ, ਪੰਜ ਸੱਤ ਦਿਨ ਇਹਨੂੰ ਹੋ ਗਏ ਆ।
ਠੀਕ ਆ। ਉਹ ਹਾਂ, ਦੁੱਧ ਚੰਗਾ ਦੇ ਦਿੰਦਾ।
ਕਹਿੰਦਾ ਦੁੱਧ ਚੰਗਾ ਦਿੰਦਾ ਹੁੰਦਾ ਸੀ ਜਿਹਨੂੰ ਆਂਦੇ ਨਾ।
ਸੂਆ ਦੂਜਾ ਤੇ ਹਫਤੇ ਦੇ ਵਿੱਚ ਵਿੱਚ ਸੂੰਦੀ ਆ।
ਹਾਂ ਬਿਲਕੁਲ,
ਮੱਝ ਦੀ ਯਾਰ ਜਾਤ ਨਸਲ ਕੁਆਲਿਟੀ ਬਹੁਤ।
ਬਣ ਬਣ ਕਮਲੀ ਹੋਈ ਜਾਂਦੀ ਆ ਤੇ
ਸਾਡਾ ਤਾਂ ਪਹਿਲਾਂ ਇਰਾਦਾ ਸੀ ਸਵਾ ਕੇ ਦੁੱਧ ਚਾੜ ਕੇ ਦੇਈਏ, ਤੇ ਮੁੜ ਕੇ ਅਸੀਂ ਕਿਹਾ ਕੋਈ ਭੈਣ ਭਰਾ ਵੀ ਆਂਦੇ ਹੁੰਦੇ ਆ, ਜਾਣਕਾਰ ਆ।
ਠੀਕ ਹੈ, ਉਧਰ ਨੂੰ ਲੈ ਕੇ ਚੱਲ ਸ਼ੇਰਾ। ਹਾਂ, ਨਹੀਂ ਬਹੁਤ ਆਪਣੇ ਤੋਂ ਸਿਆਣੇ ਬੈਠੇ ਆ ਭਾਊ ਜੀ।
ਆ ਉਹ ਤੈਨੂੰ ਦੱਸੀ ਗੱਲਾਂ ਗਾਂਹ ਕਿ ਨਹੀਂ ਵੇਖ, ਮੈਂ ਇਹਦੀ ਕੀ ਸਲਾਹ ਕਰਨੀ ਤੇ ਭੈਣ ਭਰਾ ਆਪ ਹੀ ਵੇਂਦੇ ਆ ਦੇ।
ਹਾਂ, ਬਾਕੀ ਇੱਕ ਗੱਲ ਹੋਰ ਆ ਭਾਊ ਜੀ, ਸਾਂਭਣ ਵਾਲਿਆਂ ਨੇ ਵੀ ਦੁੱਖ ਤੋੜੇ ਆ।
ਹਾਂਜੀ ਹਾਂਜੀ ਮੈਂ ਆਂਦੇ ਹੁੰਦੇ ਆ ਰੀਝਾਂ ਲਾਈਆਂ ਆਂਦੇ ਆ, ਉਹ ਤੈਨੂੰ ਦੱਸੀ
ਹਾਂ, ਘਰ ਖਵਾਇਆ
ਐਡੇ ਐਡੇ
ਗੱਲ
ਤੇ
ਜਾਨਵਰ ਪਾਲਣੇ ਸੌਖੀ ਜੀ ਗੱਲ ਆ।
ਆ ਆ, ਉਹ ਤੈਨੂੰ ਦੱਸੀ ਗੱਲ, ਮਤਲਬ ਗੱਲ ਗਾਂਹ
ਹਾਂ ਭਲਵਾਨਾਂ ਵਾਂਗੂ ਤੁਰਦੀ ਆ।
ਜਿੱਥੇ ਮਰਜ਼ੀ ਐ ਮੋੜ ਕੇ ਖਿਲਾਰ ਦੋ ਤੇ।
ਨਹੀਂ ਵਾਕਿਆ
ਇਹਦੇ ਆਪਣੇ ਕੁਲਦੀਪ ਸਿੰਘ ਕਿਸੇ ਵੇਲੇ ਦੋ ਤਿੰਨ ਪੀਪੇ ਵੀ ਖਵਾਏ ਜਾਂਦੇ, ਬਹੂ ਇੰਨਾ ਰਾਜ ਨਹੀਂ ਹੁੰਦਾ ਹੈ, ਤੇ
ਨਹੀਂ ਹੁੰਦਾ।
ਬਾਕੀ ਮੂੰਹ ਦੀ ਬੜੀ ਮਿੱਠੀ ਆ, ਜੋ
ਹਾਂ ਵੀ ਜਿਹੜੀ ਮਰਜ਼ੀ ਚੀਜ਼ ਦਿਓ।
ਕੋਈ ਗੱਲ ਹੀ ਨਹੀਂ। ਤੇ ਆ ਲੰਮੀ ਤੋਰ ਦੇ ਹੋਈ ਜਿਹੜੀ
ਮਰਜ਼ੀ ਦਿਓ ਤੇ ਜਿੱਥੇ ਮਰਜ਼ੀ।
ਹਾਂ ਤੋਰੋ। ਤੇ ਭਾਊ ਜੀ ਫਿਰ ਇਹਦਾ ਦੁੱਧ ਦਾ ਕੀ ਆਈਡੀਆ ਲਾਵੇ ਭੈਣ ਭਰਾ?
ਦੁੱਧ ਦਾ ਉਹਨਾਂ ਨੇ ਚੌਦਾਂ ਕਿਲੋ ਪਹਿਲੇ ਸੂਏ ਆਖਿਆ।
ਇਹਨੇ ਦਿੱਤਾ ਵੀ ਹੋਊ
ਮਤਲਬ ਮੈਨੂੰ ਸਮਝ ਨਹੀਂ ਲੱਗਦੀ, ਇਹ ਮੈਂ ਆਂਦੇ ਹੁੰਦੇ ਆ ਨਰਮੇ ਕਪਾਹ ਦੀਆਂ ਇਸ ਤਰ੍ਹਾਂ ਪੰਡਾਂ ਪੈਂਦੀਆਂ ਕੁਲਦੀਪ ਸਿੰਘ ਵੇਖ ਤੇ ਅਸੀਂ ਤੇ ਅਜੇ ਦਿਨ ਪੰਜ ਲੈ ਜੇ ਚਾਰ ਲੈ ਜੇ ਕੱਢਦੀ ਆ, ਤੇ ਜਾਣੀ ਕਿ ਥੱਬੇ ਜਵਾਨਾ ਤੇ ਹੁਣੇ ਨਹੀਂ ਆਉਂਦਾ ਹੈ।
ਵਾਕਿਆ ਹੀ, ਕੋਈ ਸ਼ੱਕ ਨਹੀਂ। ਹਾਂ ਮੱਲਾਂ ਵਰਗੀ ਨਹੀਂ ਕੱਢਦੀ ਆ। ਨਹੀਂ ਬੜੀ ਚੰਗੀ ਝੋਟੀ ਆ, ਜਿਉਂਦੀ ਰਵੇ ਹਨਾ।
ਫੇ ਫੇ ਅਗਲੇ ਥਣਾਂ 'ਚ ਜਿਹੜੀ ਉਧਰ ਉਧਰ ਹੀ ਵਿਰਲੀ ਉਹ ਫੁੱਟ ਤੋਂ ਵੀ ਜ਼ਿਆਦੀ ਆ ਹੈ।
ਇਹ ਇਹੀ ਤਾਂ ਕੁਆਲਿਟੀ ਦੁੱਧ ਵਾਲੀ ਹਨਾ।
ਹੈ ਇਹਨੂੰ ਲੰਮੀ ਤੋਰ ਇਕਰਾ ਮਾੜੀ ਜੀ ਗਲੀ ਵੱਲ ਨੂੰ।
ਹਾਂ ਕਰਾ ਦੇ ਤਸੱਲੀਆਂ ਅੱਜ ਹਨਾ, ਕੋਈ ਐ ਨਾ ਕਵੇ ਯਾਰ ਇਹਨਾਂ ਨੇ ਤੋਰ ਕੇ ਨਹੀਂ ਵਿਖਾਈ।
ਇਹ ਕੁਲਦੀਪ ਸਿੰਘ ਵੇਗੀ ਦੇ ਵਿੱਚ ਨਹੀਂ ਆਪਾਂ ਨੂੰ ਇਹ ਨਹੀਂ ਪੁਲੋਂ ਪਾਣੀ ਲੰਘਾਉਣਾ ਹੀ ਲੰਘਾਉਣਾ, ਆਪਾਂ ਦੁੱਧ ਚਾੜ ਕੇ ਦੇਵਾਂਗੇ।
ਨਹੀਂ ਤੁਹਾਡਾ ਕੰਮ ਸਾਫ ਸੁਥਰਾ।
ਹਾਂ,
ਵੇਖੋ ਸੱਜਣੋ,
ਇਹਨੇ ਨਹੀਂ ਦੁੱਧ ਕੱਢਣਾ ਤੇ ਕਿੰਨੇ ਕੱਢਣਾ, ਤੁਸੀਂ ਆਪ ਡੰਗਰੀ ਆਪਾਂ ਲੈਂਦੇ ਰਹੇ ਆ।
ਵਾ ਵਾਕਿਆ ਹੀ ਵਾਕਿਆ ਹੀ। ਨਹੀਂ ਨਹੀਂ ਸਿਆਣੀ ਗੱਲ ਆ।
ਕੁਲਦੀਪ ਸਿੰਘ ਜਿਹੜੇ ਘਰੇ ਜਾਊ ਪੈਸੇ ਨਹੀਂ ਕਿਸੇ ਨੇ ਬੁੱਝ ਵੇਖਣੀ, ਇਹਦੇ ਇੱਕ ਪਾਸੇ ਦੋ ਤਿੰਨ ਸਾਂਭ ਲਏ ਤੇ ਇਹੋ ਜਿਹਾ ਹੀਰਾ ਕੱਲਾ ਹੀ ਸਾਂਭ ਲੇ,
ਤੇ ਬਾਕੀ ਜਿਹੜਾ ਰਿਸ਼ਤੇਦਾਰ ਆ ਗਿਆ ਤੇ ਉਹ ਵੇਖੂਗਾ, ਪਹਿਲਾਂ ਖੁਰਲੀ ਤੇ ਜਾਊਗਾ।
ਉਹ ਇਹਦੇ ਲਈ ਵੇਖੀ ਜਾਊ, ਪਾਸੇ ਨਾ ਨਿਗਾਹ ਮਾਰੂ, ਪਹਿਲਾਂ ਇਹਨੂੰ ਭੱਜ ਕੇ ਭੂਆ ਫੁੱਫੜ ਨੂੰ ਤੇ ਮਾਮੇ ਨੂੰ ਮੁੜ ਕੇ ਵੀ ਆਂਦੇ ਹੁੰਦੇ ਹੱਥ ਮਿਲਾਊਗਾ ਪਹਿਲਾਂ ਇਹਦੇ ਲਈ।
ਹਾਂ ਮਿਲੂ, ਹਾਂ ਬਾਅਦ ਚ ਮਿਲੂਗਾ ਹਨਾ ਵੀ ਯਾਰ ਆਹ ਕਿੱਥੋਂ ਲਿਆਏ ਆ ਲੱਭ ਕੇ, ਫੇਰ ਹੌਲੀ ਕੁ ਕਹਿਣਗੇ ਭਾਊ ਨੋਕ ਤੋਂ ਲਿਆਏ ਹਨਾ।
ਹਾਂ ਹਾਂਜੀ, ਇਹ ਤੇ ਵਲੈਤਨ ਗਾਂ ਵਾਂ ਦੇ।
ਕਿਆ ਬਾਤ, ਵਾਕਿਆ ਹੀ ਬੜੀ ਸ਼ਾਨਦਾਰ ਸੱਜਣਾ,
ਚਲੋ ਆਪਾਂ ਨੂੰ ਨਿੱਕਾ ਪੀਸ ਵੀ ਫੜਨਾ ਪੈਂਦਾ, ਜਿਹੜਾ ਵੱਡੇ ਦਾ ਨਜ਼ਾਰਾ ਨਾ ਆਂਦੇ ਹੁੰਦੇ ਇੱਕ ਮਤਲਬ ਵੱਖਰਾ ਹੀ ਵੀਰ। ਇਹੋ ਜਿਹੇ ਘਰੇ ਵੀ ਆਹੀ ਦੋ ਤਿੰਨ ਟਕਾਈਆਂ ਵਾ, ਘਰੇ ਵੀ ਆਂਦੇ ਹੁੰਦੇ ਪੰਦਰਾਂ ਸੋਲਾਂ ਤੋਂ ਘੱਟ ਨਹੀਂ ਰਹਿਣੀਆਂ।
ਵੱਖਰਾ ਵੱਖ। ਠੀਕ ਆ। ਤੇ ਬਾਕੀ ਭਾਊ ਜੀ ਭਾਰ ਪੂਰਾ ਲੰਘੋ ਕੇ ਜਮਾ ਗਰੰਟੀਆਂ।
ਮੈਂ ਨਾ ਓਕੇ
ਪੂਰੀ ਓਕੇ ਤੇ ਇਹ ਗੱਲ ਦੀ ਆਪਾਂ ਗਰੰਟੀ ਦੇਵਾਂਗੇ।
ਠੀਕ ਆ।
ਹਾਂ
ਤੇ ਰੇਟ ਇਹਦਾ ਕੀ ਕਰ ਦਈਏ?
ਰੇਟ ਇਹ ਤੇ ਆਂਦੀ ਆ ਮੇਰਾ ਮਤਲਬ ਪੌਣੇ ਦੋ ਕਰ ਦੋ ਭਾਵੇਂ ਦੋ ਕਰ ਦੋ, ਪਰ ਆਪਾਂ ਇਹਨੂੰ ਕਮਲੀ ਨੂੰ ਨਹੀਂ ਆਪਾਂ ਮਤਲਬ ਜਾਇਜ਼ ਕਰਨਾ ਵਾ।
ਠੀਕ ਆ, ਠੀਕ ਆ,
ਇਹ ਆਪਾਂ ਹਾਂ ਨਾ ਜਿਹੜੀ ਆ ਡੇਢ ਦੀ ਦੇਵਾਂਗੇ, ਉਹਦੇ ਚੋਂ ਕੁਲਦੀਪ ਸਿੰਘ ਪੰਜ ਹਜ਼ਾਰ ਹੋਰ ਜਾਣ ਦਾਂਗੇ
ਬਿਲਕੁਲ। ਅੱਛਾ
ਇੱਕ ਪੈਂਤਾਲੀ ਦੀ।
ਆ ਇੱਕ ਪੰਤਾਲੀ।
ਨਹੀਂ ਹੁਣ ਤਾਂ ਮੈਂ ਨਾ ਕਮਾਲ ਹੀ ਆ
ਮਤਲਬ ਗੱਲ ਕਾਦੀ ਇਹਦੀ ਕੋਈ ਮਤਲਬ ਨਾ ਭਾਵੇਂ ਇਹੋ ਜਿਹੇ ਦੋ ਦੋ ਦੀਆਂ ਵਿਕਣ ਦੀ ਹੱਕਦਾਰ ਆ, ਪਰ ਆਪਾਂ ਨੂੰ ਜੇ ਜਾਇਜ਼ ਮਿਲੀ ਤੇ ਜਾਇਜ਼ ਦੇਣੀ ਆ।
ਵਾਕਿਆ। ਠੀਕ ਆ,
ਜੇ ਵੇਗੀ ਦੇ ਵੇਚਣੀ ਨਹੀਂ ਤੇ ਆਪਾਂ ਸੋਲਾਂ ਸਤਾਰਾਂ ਕਿਲੋ ਦੁੱਧ ਦੇਣ ਵਾਲੀ ਆ, ਤੇ ਆਪਾਂ ਦੁੱਧ ਚੜਾ ਕੇ ਕੁਲਦੀਪ ਸਿੰਘ ਦੇਵਾਂਗੇ।
ਸੌ ਦਾ ਸੌ ਦੁੱਧ ਦੇਊਗੀ।
ਬਿਲਕੁਲ ਬਿਲਕੁਲ।
ਮਤਲਬ ਕੋਈ ਆਦੇ ਤੇ ਕੋਈ ਸਿਫਤ ਦੀ ਕਰਨੀ ਕੀ ਆ, ਮਤਲਬ ਗੁੰਦਿਆ ਪਿਆ ਵਾ,
ਹਾਂ ਸਰੀਰ ਇਹਦਾ ਨਾੜਾ ਨਾ ਗੁੰਦਿਆ ਪਿਆ।
ਬਾਕੀ ਮੈਂ ਜੋ ਤੇ ਆਪਣੀ ਤਿੱਪੀ ਸੀ ਨਾ
ਮਤਲਬ ਕੋਈ ਗੱਲਾਂ ਹੀ ਗਾਂਵਾਂ ਦੇ।
ਹਾਂਜੀ
ਤੇ ਐ ਮੋਗਾ ਦੇ ਭੋਲੀ,
ਹਾਂ
ਪੋਲੀ ਬਹੁਤ ਆ,
ਮੋਟੀਆਂ ਧਾਰਾਂ ਦੇ ਭੋਲੀ,
ਬਈ ਮੈਂ ਨਾ ਵੀ ਕਰਮ ਵਾਲੀ ਨੂੰ ਪ੍ਰਮਾਤਮਾ ਨੇ ਕੋਈ ਹੱਥ ਧਰਾ ਲਾਇਆ ਹੀ ਨਹੀਂ।
ਐ ਸਰੀਰ ਤੇ ਵੀ ਨਾੜਾਂ ਹੀ ਆ ਤੇ
ਪੋਲੀ ਦੀ ਇੰਨੀ ਕਿ ਜਿਹਦਾ ਰੂਹ ਹੁੰਦਾ ਜਿਹੜੇ ਭੈਣ ਭਰਾ ਨਾ ਅਗਲਾ ਐ ਨਰਕ ਪਰਖ ਕਰੇ ਇੱਕ ਨਾ ਰੀ ਨਾ ਤਿੱਪੇ
ਇੱਕ ਲੱਖ ਤੇ ਪੰਤਾਲੀ ਹਜ਼ਾਰ।
ਪੰਤਾਲੀ ਉਹ ਕਿ ਜਿੱਥੇ ਵੀ ਲੈ ਜਾਂਦਾ ਵਾ ਕੋਈ ਪੰਜ ਚਾਰ ਦਿਨ ਦੀ ਆਪਾਂ ਗਰੰਟੀ ਦੇਵਾਂਗੇ, ਪਿੱਛਾ ਮਾਰੇ ਤੇ ਮੱਝ ਵਾਪਸ ਕਰਾਵਾਂਗੇ।
ਨਹੀਂ ਧੰਨਵਾਦ।
ਤੇ ਥਣਾ ਦੀ ਅਗਲਾ ਨਰਕ ਪਰਖ ਇੱਥੇ ਕਰੇ, ਕਿਉਂ ਥਣਾ ਦੀ ਅੱਜ ਕੱਲ ਆਪਣਾ ਕੁਲਦੀਪ ਸਿੰਘ ਘੜੀ ਦੀ ਗਰੰਟੀ ਨਹੀਂ ਹੁੰਦੀ, ਪਿੱਛੇ ਦੀ ਇੱਥੇ ਨਰਕ ਪਰਖ ਕਰੇ।
ਹਾਂ ਨਹੀਂ ਪਤਾ ਲੱਗਦਾ ਘੜੀ ਦੀ, ਕਿਉਂਕਿ ਕਈ ਵਾਰੀ ਭਾਊ ਜੀ ਆਪਾਂ ਸ਼ਾਮ ਨੂੰ ਚੋਣੇ ਤੇ ਤੜਕੇ ਨੂੰ ਗਲਤ ਹੋ ਜਾਂਦੀਆਂ।
ਮੈਂ ਨਾ ਕੁਲਦੀਪ ਸਿੰਘ ਚੋ ਕੇ ਲਿਆਈ ਦੀਆਂ,
ਹੋ ਜਾਂਦੀਆਂ ਹੋ ਜਾਂਦੀਆਂ।
ਹਾਂ
ਰਾਤ ਚੋਈ ਦੀਆਂ, ਸਵੇਰ ਨੂੰ ਥਣ ਦੋ ਗਏ ਹੁੰਦੇ ਆ, ਉਹ ਇੱਥੇ ਆਪਦੀਆਂ ਭਰਾ ਕੇ ਵੇਖੇ ਦੇ।
ਉਹ ਐਵੇਂ ਗੱਲ ਆ, ਥਣਾ ਦੀ ਆਪਦੀ ਇੱਥੇ ਕਰ ਲੈ ਤੇ ਭਾਰ ਦੀ ਸਾਡੀ ਗਰੰਟੀ।
ਹਾਂਜੀ,
ਬਾਕੀ ਭਾਰ ਭੂਰ ਵੱਲੋਂ ਬੇਫਿਕਰ ਹੋ ਜੇ, ਨਹੀਂ ਥਣਾਂ ਚ ਆ ਜਾਂਦੀ ਮੈਂ।
ਹਾਂਜੀ ਹਾਂਜੀ, ਇਹ ਹਾਂ ਨਾ ਕੁਲਦੀਪ, ਇੱਕ ਪੰਤਾਲੀ ਚੋਂ ਥੋੜਾ ਬਹੁਤਾ ਛੋੜ ਛੱਪਾ ਕਰ ਦਾਂਗੇ।
ਨਹੀਂ, ਮੈਂ ਮੈਂ ਹੀ ਹਾਂ,
ਹਾਂ, ਮੱਝ ਮੱਝ ਹੀ ਆ, ਮੱਝ ਤੇ ਆਂਦੀ ਭਾਵੇਂ ਮੈਨੂੰ ਦੋ ਦੀ ਨਿਗਾਹ ਦੇ, ਪਰ ਆਪਾਂ ਨੂੰ ਜਾਇਜ਼ ਮਿਲੀ ਜਾਇਜ਼ ਦੇਣੀ ਵੀਰ।
ਜਿਹੜਾ ਬੰਦਾ ਲੈ ਗਿਆ ਗਵਾਉਂਦਾ ਨਹੀਂ ਘਰੋਂ।
ਹਾਂ, ਬਾਕੀ ਸਿੰਘਾਂ ਨੂੰ ਕਿਤੇ ਭੋਰਾ ਟੱਚ ਨਹੀਂ ਕੀਤਾ, ਇਹ ਨਹੀਂ
ਹਾਂ, ਘਰੇ ਸਾਂਭਣ ਵਾਲੀ ਆ।
ਹਾਂ ਵੀ ਐ ਨਹੀਂ ਹੈਗਾ।
ਕੋਈ ਸਿੰਘ ਇਹਦਾ ਬਣਿਆ, ਰੀਜਨਲ ਸਿੰਘ ਜੋ ਪ੍ਰਮਾਤਮਾ ਘੱਲਿਆ ਨਾ ਇਹਨੂੰ।
ਹਾਂ, ਬਹੁਤ ਹੀ ਝੋਟੀ ਚੰਗੀ ਆ।
ਹਾਂ, ਇਹ ਕਿਤੇ ਬਿੱਲੀਆਂ ਅੱਖਾਂ ਵਾ।
ਚਲੋ ਦਾਤਾ ਮਿਹਰ ਕਰੇ, ਕਿਹੜੇ ਘਰ ਦਾ ਸ਼ਿੰਗਾਰ ਬਣ ਜਾਣੀ ਆ।
ਹਾਂਜੀ ਹਾਂਜੀ,
ਤੇ ਇਹਦਾ ਕੀ ਹਿਸਾਬ ਆ?
ਇਹ ਆਪਣੀ ਕੋਈ ਦੂਜੇ ਲਾ ਲੇ, ਕੋਈ ਤੀਜੇ ਲਾ ਲੇ, ਕੋਈ ਚੌਥੇ ਲਾ ਲੇ, ਠੀਕ ਨਹੀਂ?
ਠੀਕ ਆ,
ਭੈਣ ਭਰਾਵਾਂ ਦੇ ਸੂਆ ਵਾ, ਕੋਈ ਹੋ ਆਖਦੀ ਤੀਜੇ ਵੀ ਸੂਏ ਆ, ਪਰ ਚੌਥੇ ਵੀ ਲਾਵੇ ਭਾਵੇਂ, ਸੂਆ ਭੈਣ ਭਰਾਵਾਂ ਸਿਰ ਤੇ, ਠੀਕ ਨਹੀਂ ਗੱਲ?
ਓਕੇ। ਹਾਂ, ਅਗਲਾ ਆਪਦਾ ਗੈਸ ਆਪੇ ਲਾਵੇ।
ਇਹ ਇਸ ਵੇਲੇ ਜਿਹੜੀ ਆ ਵਿਖਾਵਾ ਤੇ ਚੌਦਾਂ ਕਿਲੋ ਦਾ ਵਾ, ਇਹਦਾ ਬਾਰਾਂ ਕਿਲੋ ਨੈਟ ਜਿਹੜਾ ਆਪਾਂ ਦੁੱਧ ਬਣਾ ਕੇ ਦੇਣਾ।
ਠੀਕ ਆ,
ਪਲੱਸ ਆ ਬਾਰਾਂ।
ਠੀਕ ਆ,
ਹਾਂ, ਬਾਰਾਂ ਕਿਲੋ ਵਿਖਾਵਾ ਇਹਦਾ ਚੌਦਾਂ ਪੰਦਰਾਂ ਦਾ ਵਾ।
ਠੀਕ ਆ,
ਕੋਈ ਟਾਈਮ ਨਹੀਂ ਲੱਗਾ, ਇਸ ਤਰ੍ਹਾਂ ਹੀ ਚੱਡਾ ਚੌਂ ਪੈਰੀ ਬਣਿਆ ਹੁੰਦਾ ਤੇ।
ਠੀਕ ਆ।
ਹਾਂਜੀ
ਲੇਵੇ ਲੂਵੇ ਦੀ ਖੁੱਲੀ ਆ।
ਹਾਂ, ਅਜੇ ਕੁਲਦੀਪ ਸਿੰਘ ਕੋਈ ਪੱਠਾ ਨਹੀਂ, ਡੱਕਾ ਨਹੀਂ। ਜਿਹੜਾ ਹੁਣ ਬਾਰਾਂ ਚੱਲਣ ਦੀ, ਜੇ ਹਰਿਆ ਹੁੰਦਾ ਤੇ ਪੰਦਰਾਂ ਤੋਂ ਬਾਹਰ ਤੁਰਨੀ ਸੀ।
ਹਾਂ, ਚਲੀ ਜਾਂਦੀ ਹੈ ਨਾ।
ਤੂੰ ਪੈਣ ਤੂੜੀ ਤੇ ਵੀਰ
ਕਿਆ ਬਾਤ ਆ।
ਬਾਕੀ ਇਹ ਵੀ ਬੜੀ ਮਿੱਠੀ ਆ ਕਰਮ ਵਾਲੀ ਨਾ।
ਠੀਕ ਆ, ਚੋਣ ਚਾਣ ਸੌ ਦੀ ਸੌ।
ਚੋਣ ਤੇ ਸੌ ਦੀ ਸੌ ਆ ਦੇ ਐ ਭੋਲੀ।
ਠੀਕ ਆ, ਵੀ ਜਦੋਂ ਚੋਣੇ ਨਜ਼ਾਰਾ ਹੀ ਆਈ ਜਾਂਦਾ।
ਨਜ਼ਾਰਾ ਤੇ
ਮੈਂ ਨਾ ਅੱਜ ਦਾ ਰੂਹ ਹੁੰਦਾ ਤੇ ਇੱਕ ਮਿੰਟ 'ਚ ਬਾਲਟੀ ਭਰ ਕੇ ਪਾਸੇ।
ਠੀਕ ਆ, ਓਕੇ ਰਿਪੋਰਟ ਮੈਂ ਹਨਾ।
ਹਾਂਜੀ,
ਤੇ ਬੱਚਾ ਇਹਦੇ ਕੋਲੇ ਕੱਟਾ ਕਿ ਕੱਟੀ ਸ਼ਾਹ ਜੀ?
ਇਹਦੇ ਮਗਰ ਆ ਗਿਆ ਕੱਟਾ।
ਲਓ ਵੀ ਸੱਜਣੋ, ਕੱਟਾ ਆ ਗਿਆ,
ਇਹਨੂੰ ਕੋਈ ਸੱਤਵਾਂ ਅੱਠਵਾਂ ਦਿਨ ਸੂਈ ਨੂੰ ਹੋ ਗਿਆ। ਅਜੇ ਤੇ ਮੈਲਾ ਮੂਲਾ ਮਾਰ ਕੇ ਦੁੱਧੋਂ ਪੰਦਰਾਂ ਤੋਂ ਬਾਹਰ ਨਿਕਲ ਜਾਣਾ ਆਰਾਮ ਨਾਲ ਹੀ।
ਨਿਕਲ ਨਿਕਲ ਜਾਣਾ।
ਹਾਂ,
ਕਰਮ ਵਾਲੀ ਚੰਗੀ ਮੈਂ ਆ ਹਨਾ, ਫੇਸ ਕੁਆਲਿਟੀ ਵੀ ਬਹੁਤ ਸੋਹਣੀ ਆ। ਤੇ ਬਾਕੀ ਭਾਊ ਜੀ ਵਜਨ ਵਜਨ ਚੰਗਾ।
ਵਜਨ ਤੇ ਦੋ ਮੱਝਾਂ ਨੂੰ ਲਈ ਫਿਰਦੀ ਆ ਤੇ
ਹਾਂ, ਤੇ ਬਾਕੀ ਲੇਵਾ ਵੀ ਖੁੱਲਾ ਡੁੱਲਾ ਗਾਵਾਂ ਵਾਲਾ।
ਕਈ ਨਾ ਕੁਲਦੀਪ ਅੱਠੀ ਪੈਰੀ ਲੇਵਾ ਨਹੀਂ ਨਾ ਪਈ, ਕਈ ਪਹੂ ਬਣਾਉਂਦੇ ਆ, ਚੌਂ ਪੈਰਾਂ ਦਾ ਲੇਵਾ ਵਾ। ਅਗਲਾ ਚੌਂ ਪੈਰੀ ਸਾਫ਼ ਕਰਕੇ ਇਸ ਤਰ੍ਹਾਂ ਹੀ ਵੇਖੇ ਲੇਵਾ ਇਹਦਾ।
ਹਾਂ, ਕਰਮਾਂ ਵਾਲੀ ਦਾ
ਹਾਂਜੀ
ਚੱਲ ਪੁੱਤ ਬਣਾ ਕੇ
ਲੇਵਾ ਕੁਦਰਤ ਨੇ ਚੰਗਾ ਲਾਇਆ।
ਹਾਂ, ਨਹੀਂ ਪ੍ਰਮਾਤਮਾ ਨੇ ਵੀ ਆਖੀ ਬਹੁਤ ਮਲਨਾ।
ਹਾਂ, ਵੀ ਇਹਨੂੰ ਵਧੀਆ ਦੁੱਧ ਲਾਇਆ ਤੇ ਲੇਵਾ ਭਾਂਡਾ ਖੁੱਲਾ ਲਾਇਆ।
ਬਾਕੀ ਚੁਆਈ ਸੌ ਦੀ ਸੌ ਆ, ਚੁਆ ਇੱਕ ਧਾਰ ਦਾ ਵੀ ਫਰਕ ਨਹੀਂ ਅਗਲੇ ਨਾਲ ਅਗਲਾ ਕੁਲਦੀਪ ਸਿੰਘ, ਪਿਛਲੇ ਨਾਲ ਪਿਛਲਾ ਬਰਾਬਰ।
ਹਾਂ,
ਮੋਗਾ ਜਿਹਨੂੰ ਆਂਦੇ ਮੋਗਾ।
ਹਾਂ,
ਉਹ ਚਵਾਈ ਲੱਗੀ ਆ।
ਹਾਂ,
ਮੈਂ ਨਾ ਕਾਹਨੂੰ ਗੱਲਾਂ ਤੇ।
ਵੇਖੋ ਸੱਜਣੋ ਲੇਵਾ ਨਹੀਂ ਠੀਕ ਆ, ਲੇਵਾ ਭਾਂਡੇ ਦੀ ਹੈ ਬਹੁਤ ਖਰੀ, ਮਿਲਕ ਮੇਨ ਵੀ ਚੰਗੀ ਆਉਂਦੀ ਉਹ।
ਓਨਾ ਹੀ ਗਾਂਹ ਓਨਾ ਹੀ ਪਿਛਾਂਹ। ਜੋ ਕਵਾਂਗੇ ਉਹ ਚਵਾਵਾਂਗੇ ਆਪਾਂ ਭਾਈ, ਜੋ ਕਵਾਂਗੇ ਨਾ ਉਹ ਚਵਾਵਾਂਗੇ।
ਹਾਂ, ਦੁੱਧ ਦਾ ਤਾਂ ਤੁਹਾਡਾ ਰਿਕਾਰਡ ਆ, ਇਹ ਨਹੀਂ ਵੀ ਜੇ ਦਸ ਆ ਤਾਂ ਪੰਦਰਾਂ ਦੱਸੀ ਜਾਓ, ਉਹ ਕੀ ਸਵਾਦ ਆ।
ਨਾ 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 ਨਾ,
ਇਹਨੂੰ ਸੱਤ ਜਾਂ ਅੱਠ ਦਿਨ ਹੋ ਗਏ ਕੁਲਦੀਪ ਸਿੰਘ, ਅਸਲੀ ਪਹੂ ਜਿਹੜਾ ਪੰਦਰਾਂ ਸੋਲਾਂ ਦਿਨ ਹੀ ਮੈਲਾ ਮਾਰ ਕੇ ਪੈਂਦਾ ਦੁੱਧੇ ਪੂਰਾ।
ਹਾਂ ਭਾਊ ਜੀ, ਵੀਹ ਬਾਈ ਦਿਨ ਹੀ ਲਾ ਦਿੰਦੀਆਂ।
ਹਾਂਜੀ ਹਾਂ, ਉਹ ਤੈਨੂੰ ਦੱਸੀ ਬਾਰਾਂ ਕਿਲੋ ਤੇ ਭੱਜਾ
ਹਾਏ ਤੇ ਵਿਚਾਰੀ ਨੇ ਲੱਕਾ ਲੁੱਕਾ ਮਾਰਿਆ ਵਾ।
ਹਾਂ, ਆਈ ਓਪਰੇ ਥਾਂ ਤੇ ਹਨਾ।
ਜਾਂਦਾ।
ਬਿਲਕੁਲ ਬਿਲਕੁਲ,
ਹਾਂਜੀ ਹਾਂਜੀ,
ਸਹੀ ਗੱਲ ਆ, ਸਹੀ ਗੱਲ ਆ। ਨਹੀਂ ਚੰਗੀ ਮੈਂ। ਤੇ ਭਾਊ ਜੀ ਕੀ ਰੇਟ ਰੱਖੀਏ ਇਹਦਾ ਆਪਾਂ?
ਇਹ ਮਲੇ ਭਾਵੇਂ ਸਵਾ ਕਰੀਏ ਇੱਕ ਵੀ ਕਰੀਏ, ਹਾਂ ਨਾ ਜਿਹੜੀ ਆਪਾਂ ਦੇ ਲਈ ਇੱਕ ਦਸ ਚੋਂ ਛੋੜ ਛੱਪਾ ਕਰ ਦਾਂਗੇ, ਇੱਕ ਦਸ ਦੇ ਵਿੱਚੋਂ।
ਠੀਕ ਆ, ਲਓ ਜੀ, ਇੱਕ ਲੱਖ ਤੇ ਦਸ ਹਜ਼ਾਰ ਚੋਂ ਛੋੜ ਛੱਪਾਈ ਆ,
ਛੋੜ ਚੱਪਾ
ਅਗਲਾ ਭਾਵੇਂ ਚਾਰ, ਮੈਂ ਨਾ ਭਾਵੇਂ ਚਾਰ ਚਵਾਈਆਂ ਕਰੇ ਤੇ ਹੁਣ ਇਹ ਤੂੜੀ ਤੇ ਬਾਰਾਂ ਲੀਟਰ ਦੁੱਧ ਜਿਹੜਾ ਕਰਨਾ ਵਾ ਕੁਲਦੀਪ ਸਿੰਘ ਬੜਾ ਔਖਾ ਵਾ, ਮੂੰਹ ਨਾਲ ਤੇ ਹਰ ਇੱਕ ਆਖ ਦਿੰਦਾ ਵਾ, ਆਪਾਂ ਬਣਾਉਣਾ ਇੱਥੇ।
ਕੋਈ ਜਾਇਜ਼ ਹੀ ਆ, ਬਾਹਲਾ ਤਾਂ ਨਹੀਂ। ਹਾਂ, ਔਖਾ ਕਰਮਾਂ ਵਾਲੀ ਨੂੰ। ਹਾਂ, ਆਪਾਂ ਮਨਾ ਕੇ ਦੇਣਾ ਹਨਾ, ਵੀ ਭਾਵੇਂ ਚਾਰ ਡੰਗ ਚੋਈ ਜਾਵੇ,
ਹਾਂਜੀ ਹਾਂਜੀ, ਮੈਂ ਨਾ ਜਿੰਨੀ ਮਰਜ਼ੀ ਤੇ।
ਬਿਲਕੁਲ ਜਾਇਜ਼ ਆਪਾਂ ਪਾਇਆ।
ਹਾਂ ਹਾਂ, ਜਿਹਨੇ ਭੈਣ ਭਰਾ ਨੇ
ਜਮਾਂ ਜਾਇਜ਼ ਰੇਟ, ਇੱਕ ਦਸ ਚ ਬਾਰਾਂ ਕਿਲੋ ਦੁੱਧ।
ਹਾਂ,
ਜਿਹਨੇ ਪੈਸੇ ਲਾਉਣੇ ਭਾਵੇਂ ਅਗਲਾ ਚਾਰ ਚਵਾਈਆਂ ਕਰੇ, ਕੋਈ ਗੱਲ ਹੀ ਨਹੀਂ। ਹਾਂ,
ਬਿਲਕੁਲ ਸਿਆਣੀ ਗੱਲ ਆ।
ਲਓ ਵੀ ਸੱਜਣੋ,
ਤੇ ਆਹ ਜਿਹੜੀ ਕੁਲਦੀਪ ਸਿੰਘ
ਤੋਹਫਾ ਹੀ ਆਏ।
ਅੱਛਾ ਠੀਕ ਆ,
ਇਹ ਮੂੰਹ ਛੇ ਦੰਦ ਆ ਤੇ ਇਹਨੂੰ ਹੋਇਆ ਮਹੀਨਾ ਡੇਢ ਮਹੀਨਾ ਸੂਈ ਨੂੰ, ਇਹ ਵਿਖਾਵਾ ਤੇ ਆ ਬਾਰਾਂ ਕਿਲੋ ਦਾ, ਪਰ ਠੰਡਾ ਕਰਕੇ ਜਿਹੜਾ ਲੀਟਰ ਮਾਰਨੇ ਆ ਦਸ ਲੀਟਰ ਹੈ ਰੀਜਨ
ਠੀਕ ਹੈ ਜੀ, ਓਕੇ। ਦਸ ਲੀਟਰ ਦੁੱਧ ਤੇ ਸੂਆ,
ਦਸ ਲੀਟਰ। ਸੂਆ ਪਿਓਰ,
ਦੂਜੇ ਸੂਏ ਆ,
ਦੂਜੇ ਸੂਏ ਪਿਓਰ,
ਕਿਆ ਬਾਤ ਆ,
ਛੇ ਦੰਦ ਆ।
ਅਜੇ ਛੇ ਦੰਦ ਆ।
ਲੇਵੇ ਭਾਂਡੇ ਦੀ ਚੰਗੀ ਆ,
ਮੈਂ ਨਾ ਖੱਜਰਾ ਤੇ ਜੇ ਮਹੀਨਾ ਡੇਢ ਮਹੀਨਾ ਆਇਆ ਸੂਈ ਨੂੰ ਤੇ ਹਾਂ ਬੱਚਾ ਨਹੀਂਗਾ ਬਾੜੇ ਤੇ।
ਕਿਆ ਬਾਤ। ਇਹਦਾ ਬੱਚਾ ਹੈਗਾ ਕਿ ਨਹੀਂ? ਓਕੇ, ਪਹਾੜੇ ਤੇ, ਕਿਆ ਬਾਤ, ਜਾਤ ਨਸਲ ਬੜੀ ਆ।
ਇਹ ਉੱਥੇ ਤੇ ਕੁਲਦੀਪ ਸਿੰਘ ਕੀ ਨਾਮ ਆ ਉਤਰਾ ਮਿਲਦੀ ਸਾਡੇ ਤੋਂ, ਇੱਕ ਡੰਗ ਟੀਕਾ ਲਿਆ ਤੇ ਇੱਕ ਡੰਗ ਉਤਰਾ ਮਿਲਦੀ ਆ।
ਬੇਲ ਵੇਖੋ,
ਟਿਕ ਜੂਗੇ
ਬੇਲ ਹੀ ਬੜੀ ਕਰਮ ਵਾਲੀ,
ਓਕੇ,
ਦੋਵੇਂ ਡੰਗ, ਇੱਕ ਡੰਗ ਸਾਡੇ ਤੋਂ ਉਤਰਾ ਮਿਲਣ ਲੱਗ ਪਈ ਹੁਣ।
ਕਿਆ ਬਾਤ। ਨਹੀਂ ਟਿਕ ਜਾਣਾ, ਦੁੱਧ ਹੈਗਾ ਜਦੋਂ ਪਹਾੜੇ ਤੇ ਹੀ ਆਊਗੀ।
ਕਿਤੇ ਚਵਾਈ ਆ ਜਿੱਦਾਂ ਡਾਂਗਾਂ ਵਰਦੀਆਂ ਦੇ ਬਸ।
ਨਹੀਂ ਥਣ ਲੇਵਾ ਚੰਗਾ ਬਹੁਤ ਆ, ਕਿਆ ਬਾਤ ਆ ਸੱਜਣੋ।
ਹਾਂ ਕਿਤੇ ਕਾਹਨੂੰ ਗੱਲਾਂ
ਕੱਦ ਕਾਠ ਵੇਖੋ ਝੋਟੀ ਦਾ, ਹਾਂ
ਬਹੁ ਹੀ ਕੁਲਦੀਪ ਸਿੰਘ ਚਵਾਈ ਦਾ, ਜੇ ਚਵਾਈ ਮਾੜੀ ਹੋਈ ਉਹ ਤੇ ਫੇਰ ਆਂਦੇ ਹੁੰਦੇ ਆ ਗਲ ਪਿਆ ਢੂਲ ਢੋਲ ਵਜਾਉਣ ਵਾਲੀ ਗੱਲ ਹੁੰਦੀ ਆ।
ਉਹਦਾ ਟੱਕ ਟੱਕਰਾਂ ਜੀਆਂ ਬਣ ਜਾਂਦੀਆਂ।
ਹਾਂ
ਨਹੀਂ ਵਾਕਈ ਝੋਟੀ, ਬਾਕੀ ਜਿਹੜਾ ਭਾਊ ਸਾਂਭ ਲੂਗਾ ਗਾਂ ਨੂੰ, ਨਾਲੇ ਐਤਕੀ ਦੁੱਧ ਪੀਊਗਾ ਤੇ ਚੰਗੇ ਰੁਪਈਏ ਵੀ ਰਲਾਊ।
ਕੀ ਨਾ ਵਾ ਕੁਲਦੀਪ ਸਿੰਘ ਕਿੱਡਾ ਬੇਲ ਬੱਤਾ ਵਾ, ਕੁੜੀ ਵੀ ਸਾਢੇ ਪੰਜ ਫੁੱਟ ਤੇ ਉੱਚੀ ਆ
ਬੇਲ ਬੜੀ ਆ ਕੁਲਦੀਪ ਭਾਜੀ, ਉੱਤੋਂ ਸਟਾਰਟ ਹੁੰਦੀ
ਹਾਂ ਕੱਦ ਕਿੱਡਾ,
ਹੈ, ਤੇ ਗਾਂ ਨੂੰ ਕੀ ਬਣੂ, ਕੁੜੀ ਆ ਘੋੜੀ ਆ ਮੱਝ ਕਾਦੀ ਆ।
ਬੇਲ ਬੜੀ ਆ।
ਵਾਕਈ ਘੋੜੀ ਜਿੱਡੀ ਆ, ਕੋਈ ਸ਼ੱਕ ਨਹੀਂ। ਤੇ ਇਹਦਾ ਫਿਰ ਰੇਟ?
ਰੇਟ ਆਪਾਂ ਇਹਦਾ ਕੁਲਦੀਪ ਸਿੰਘ ਉੜਦੇ ਵਾਲਾ ਹੀ ਕਰਨਾ ਵਾ, ਇਹਦਾ ਭਾਵੇਂ ਪਚਾਸੀ ਮੰਗੀਏ ਅੱਸੀ ਮੰਗੀਏ, ਇਹ ਹਾਂ ਨਾ ਪਝੱਤਰ ਹਜ਼ਾਰ ਦੀ ਦੇ ਦਾਂਗੇ।
ਓਕੇ, ਹਾਂ ਨਾ ਪਝੱਤਰ ਹਜ਼ਾਰ ਦੀ।
ਹੋਰ ਜਾਣ ਦੋ
ਹਾਂ ਨਾ ਤਿਹੱਤਰ ਹਜ਼ਾਰ ਦੀ ਦੇ ਦਾਂਗੇ।
ਕਿਆ ਬਾਤ, ਅੱਜ ਭਾਊ ਥਾਪੀਆਂ ਮਾਰ
ਹਾਂ ਨਾ ਬਹੱਤਰ ਹਜ਼ਾਰ ਦੀ ਦੇ ਦਾਂਗੇ।
ਬਹੱਤਰ ਹਜ਼ਾਰ, ਬਹੱਤਰ ਹਜ਼ਾਰ ਦੀ
ਲੈ
ਜਾਣ ਦੇ ਸੱਤਰ ਦੀ, ਜਾਣ ਦੇ ਇੱਕ ਹੋਰ
ਲੈ ਵੇਖੀ, ਉਹ ਰੁਕ ਜਾਂਦਾ, ਵੇਖੀ ਜਾਊ।
ਨਹੀਂ, ਇੱਕ ਅੰਦਰ ਕੁਲਦੀਪ ਸਿੰਘ ਕੋਈ ਗੱਲ
ਬਸ ਬਸ।
ਹੁਣ ਸਰੀਰ ਬਣ ਗਿਆ ਹਨਾ।
ਨਹੀਂ ਗੀ।
ਆਹੋ, ਤੇ
ਅਗਲਾ ਭਾਵੇਂ ਕੁਲਦੀਪ ਸਿੰਘ ਚਾਰ ਚਵਾਈਆਂ ਕਰੇ, ਦਸ ਕਿਲੋ ਤੋਂ ਅੰਦਰ ਹੋਵੇ ਤੇ ਮੱਝ ਮੁਫਤ ਫੜਾ ਦੇਣੀ।
ਨਹੀਂ ਠੀਕ ਆ, ਕਿਆ ਬਾਤ ਆ, ਵੱਡੀਆਂ ਆਫਰਾਂ।
ਸਹੀ ਨਹੀਂ ਉਹ ਵੱਡੀਆਂ ਕੁਲਦੀਪ ਸਿੰਘ ਥੋੜੀ ਗੱਲ ਆ।
ਵੱਡੀਆਂ ਵੱਡੀਆਂ ਆਫਰਾਂ।
ਨਹੀਂ ਵਾਕਿਆ ਹੀ ਸਵਾਦ ਆ ਗਿਆ ਹਨਾ।
ਹਾਂ ਨਹੀਂ ਤੇ ਐ ਤੂੜੀ ਤੇ ਸੱਜਰਾ ਨਹੀਂ ਕੱਢਦੀਆਂ ਦਸ ਕਿਲੋ ਤੇ ਹੈ ਸੱਜਰ ਆ, ਮਹੀਨਾ ਡੇਢ ਮਹੀਨਾ ਹੋਇਆ।
ਨਹੀਂ ਕੱਢਦੀਆਂ, ਨਹੀਂ ਕੱਢਦੀਆਂ। ਨਹੀਂ ਲੇਵਾ ਹੀ ਹਰਾ ਪਿਆ।
ਹਾਂ ਉਹ ਤੈਨੂੰ ਦੱਸੀ ਗੱਲ ਇਹ ਤੇ ਬਾਕੀ ਇਹਨੇ ਪੂਰਾ ਜੀ ਨਹੀਂ ਲਾਇਆ, ਕੱਲ ਦੇ ਪੱਠੇ ਵੀ ਨਹੀਂ ਪਰਸੋਂ ਦੇ ਖਾਣ ਦੇ, ਇੰਨਾ ਕੁ ਪਿਛਲੇ ਘਰ ਦਾ ਕਰਦੀ ਆ ਤੇ।
ਠੀਕ ਆ,
ਮੂੰਹ ਡੱਟ
ਓਕੇ।
ਹਾਂ ਉਹ ਤੈਨੂੰ ਦੱਸੀ ਗੱਲ
ਲੈਂਦੀ ਕਰਮ ਵਾਲੀ ਐ, ਇਹ ਨਹੀਂ ਕਿ ਮੈਂ ਲੱਤਾਂ
ਐਡੀ ਡਰਾਕਲ
ਕਿੱਡੀ ਹੈ ਜਾਵੇ।
ਤੋਂ ਲੱਤ ਲਾਊਗੀ।
ਵਾਕਿਆ ਯਾਰ, ਕੋਠੇ ਜਿੱਡੀ ਆ
ਆ ਉਹ ਤੈਨੂੰ ਦੱਸੀ ਗੱਲ ਬਸ। ਤੇ ਚਵਾਈ ਕੁਲਦੀਪ ਸਿੰਘ ਕਿਤੇ ਕਾਹਨੂੰ ਗੱਲਾਂ ਦੇ, ਹਾਂ ਚਵਾਈ ਕਿਤੇ ਕਾਹਨੂੰ ਗੱਲਾਂ ਚਵਾਈ ਤੇ ਵੇ ਆਵੇ ਆ ਆਵੇ
ਵਾਕਿਆ ਯਾਰ, ਸੌ ਦੀ। ਇਹ ਨਾ ਐ ਜਿਵੇਂ ਝੋਟੀ ਬੰਦਾ ਕੋਈ ਹਰਿਆਣੇ ਹਰਿਊਣੇ ਚੋਂ ਲਿਆਇਆ ਹਨਾ,
ਹਾਂ ਬਿਲਕੁਲ, ਕੱਦ ਕਾਠ ਹੀ
ਇਹ।
ਹੈ ਨਾ ਉਵੇਂ ਹੀ।
ਬੜਾ।
ਹਾਂ ਤੈਨੂੰ ਦੱਸੀ ਗੱਲ ਪਿੱਛੋਂ ਵਾਕਿਆ ਆਪਾਂ ਆਦੀਆਂ ਹੀ ਹਰਿਆਣੇ ਗਏ, ਆਪਾਂ ਸੱਚ ਬੋਲਣਾ, ਆਪਾਂ ਇੱਥੋਂ ਲਈ ਕੁਲਦੀਪ ਸਿੰਘ, ਆਪਾਂ ਇੱਥੋਂ ਲਈ ਆ।
ਹਾਂ ਆ ਪਰ ਕੱਟੀ ਉਧਰਲੀ ਆ।
ਆਵੇ ਆਵੇ
ਆਪਣੀਆਂ ਮੱਝਾਂ ਦੀਆਂ ਪੇਟਲਾਂ ਜੀਆਂ, ਇਹ
ਹਾਂ ਇਹਨਾਂ,
ਬਟਨ ਵੀ ਲੱਗੇ ਆ
ਐ ਤਣੀ ਪਈ ਆ ਤੇ।
ਹਾਂ ਬਾਕੀ ਫਿਕਸ ਆਰਡਰ ਜਮਾ ਹੀ,
ਇਹ।
ਹਾਂ
ਹਾਂ ਕੋਈ ਇਹ ਨਹੀਂ ਚਰਬੀ ਚੜੀ ਆ।
ਕਿੱਡੇ ਸੋਹਣੇ ਹਵਾਨੇ।
ਜੇ ਕੋਈ ਭੈਣ ਭਰਾ ਸੇਵਾ ਕਰੇ ਤੇ ਮੇਰੇ ਹਿਸਾਬ 'ਚ ਇਹ ਜ਼ਿਆਦਾ ਨਹੀਂਗਾ ਤੇ ਇਹ ਡੇਢ ਲੱਖ ਦੇ ਅੰਦਰ ਬਾਹਰ ਦੂਜੇ ਸੂਏ ਵਿਕਣ ਵਾਲੀ ਆ, ਜਿੱਡੀ ਹੈਡ ਆ।
ਹਾਂ ਮੈਂ ਪਹਿਲੀ ਇਹ ਗੱਲ ਕਹਿਤੀ ਵੀ ਇਹ ਕਰਮਾਂ ਵਾਲੀ ਗਾਂ ਨੂੰ ਦੁੱਧ ਪਿਆ ਕੇ ਰੁਪਈਏ ਵੀ ਡਬਲ ਕਰੂਗੀ।
ਹਾਂ
ਹਾਂ, ਮੂੰਹ ਛੇ ਦੰਦ ਤੇ ਜਵਾਨ ਨਹੀਂ ਹੋਈ।
ਹੋਰ ਦਸਾਂ ਦਿਨਾਂ ਵੀਹਾਂ ਨੂੰ ਇਹਨੇ ਬਣ ਜਾਣਾ।
ਹਾਂ
ਲਓ ਵੀ ਸੱਜਣੋ, ਅੱਜ ਮਿਲਾਤਾ ਤੁਹਾਨੂੰ ਭਾਊ ਅਨੋਖ ਸਿੰਘ ਢੋਟੀਆਂ ਵਾਲੇ ਨੂੰ। ਤਿੰਨ ਐਨੀਮਲ ਹੀ ਅੱਜ, ਕੋਈ ਨਹੀਂ, ਹੌਲੀ ਹੌਲੀ ਸਮੇਂ ਦੇ ਹਿਸਾਬ ਨਾਲ ਤੁਹਾਨੂੰ ਪੰਜ ਛੇ ਜਾਨਵਰ, ਚਾਰ, ਹਾਂ ਚਾਰ ਜਾਨਵਰ ਹੀ ਵਿਖਾਉਣੇ ਸੀ।
ਉਹ ਤਾਂ ਚਾਰ ਪਾਉਣੇ ਸੀ ਤੇ ਇੱਕ ਕੁਲਦੀਪ ਸਿੰਘ ਹੋਰ ਪਾਉਣੀ ਸੀ, ਉਹਦੀ ਸਾਈ ਬਿਆਨਾ ਆ ਗਿਆ ਵਾ।
ਇੱਕ ਨੀਲੀ ਦੀ ਆਹ ਤਾਂ ਜੇ ਨਗੀਨਾ ਕਹਿ ਦਈਏ ਤਾਂ ਦੋ ਰਹਿ ਨਹੀਂ। ਬਹੁਤ ਹੀ ਸ਼ਾਨਦਾਰ ਝੋਟੀ, ਇਹਦੀ ਸਿਫਤ ਆਪਾਂ ਪਹਿਲਾਂ ਵੀ ਬਹੁਤ ਕਰਤੀ।
ਜਿਉਂਦੇ ਵਸਦੇ ਰਹੋ।
ਇਹ ਤੇ ਕੁਲਦੀਪ ਸਿੰਘ ਤਿੰਨ ਫੁੱਟ ਚੌੜੀ ਆ, ਤਿੰਨ ਫੁੱਟ ਚੌੜੀ ਹੈ।
ਵਾਕਿਆ ਹੀ ਕੋਈ ਸ਼ੱਕ ਨਹੀਂ ਭਾਊ ਜੀ, ਹਨਾ?
ਇਹ ਤੇ ਨਜ਼ਾਰਾ ਆਉਂਦਾ ਥਾਪੀ ਮਾਰਦਾ।
ਵਾਕਿਆ ਹੀ, ਹਨਾ?
ਨਹੀਂ ਸਹੀ ਗੱਲ, ਕਿਤੇ ਥਾਪੀ ਮਾਰੇ ਹਿੱਲ ਥੋੜਾ ਜਾਣਾ ਹੈ।
ਹਾਂ, ਨਹੀਂ ਪੂਛ ਚੱਕਦੀ ਹੈ ਕਰਮਾਂ ਵਾਲੀ।
ਇਹਨੂੰ ਆਂਦੇ ਕਿਤੇ ਆਂਦੇ ਹੁੰਦੇ ਆ। ਕੋਈ ਜਿਹੜਾ ਵੀ ਭੈਣ ਭਰਾ ਆਣ ਕੇ, ਕੋਈ ਗੁਆਂਢੀ ਨੂੰ ਲਿਆਣ ਕੇ, ਜਿਹਦੇ ਕੋਈ ਆਪਣਾ ਥਿੱਤ ਬਹਿੰਦਾ ਸੌਦਾ, ਆਣ ਕੇ ਪਹਿਲਾਂ ਟਿੱਪ ਕੇ ਦੇਖੋ ਜਿਸ ਤਰ੍ਹਾਂ ਮੋਘਾ ਹੁੰਦਾ।
ਸਹੀ ਗੱਲ, ਵਾਕਿਆ ਹੀ।
ਹਾਂਜੀ ਹਾਂ, ਫਤਿਹ ਬੁਲਾ ਲਈਏ।
ਬੁਲਾ ਦਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ, ਹਨਾ? ਜਿਉਂਦੇ ਵਸਦੇ ਰਹਿਣ ਸਾਰੇ ਭੈਣਾਂ ਭਰਾ ਜਿਹੜਾ ਇੰਨਾ ਪਿਆਰ ਸਤਿਕਾਰ ਦਿੰਦੇ।
ਹਾਂਜੀ।